ਅਹਿਮਦਾਬਾਦ ਜਹਾਜ਼ ਕ੍ਰੈਸ਼ ਦੀ ਰਿਪੋਰਟ ਦੇ ਵਿੱਚ ਹੈਰਾਨੀਜਨਕ ਖੁਲਾਸਾ ਹੋਇਆ, ਜਿਸ ਤੋਂ ਪਤਾ ਲੱਗ ਸਕਿਆ ਕਿ ਆਖਰ ਇਹ ਜਹਾਜ਼ ਕ੍ਰੈਸ਼ ਕਿਵੇਂ ਹੋਇਆ, ਕਿਸ ਦੀ ਗਲਤੀ ਸੀ ਜਿਸ ਕਰਕੇ 260 ਲੋਕਾਂ ਦੀ ਜਾਨ ਚਲੀ ਗਈ। ਤਾਂ ਹੈਰਾਨੀਜਨਕ ਖੁਲਾਸਾ ਸੁਣ ਕੇ ਤੁਸੀਂ ਵੀ ਇੱਕ ਵਾਰ ਦੰਗ ਰਹਿ ਜਾਓਗੇ। ਅਹਿਮਦਾਬਾਦ ਦੇ ਵਿੱਚ 12 ਜੂਨ ਨੂੰ ਏਅਰ ਇੰਡੀਆ ਦਾ ਫਲਾਈਟ ਬੋਇੰਗ 787-8 ਜਹਾਜ਼ ਉਡਾਣ ਭਰਨ ਦੇ ਕੁਝ ਸਕਿੰਟਾਂ ਦੇ ਅੰਦਰ ਹੀ ਹਾਦਸਾਗ੍ਰਸਤ ਹੋ ਗਿਆ। Aircraft Accident Investigation Bureau of India ਨੇ ਇਸ ਹਾਦਸੇ ਬਾਰੇ ਮੁੱਢਲੀ ਰਿਪੋਰਟ ਜਾਰੀ ਕੀਤੀ ਹੈ। ਰਿਪੋਰਟ ਦੇ ਵਿੱਚ ਕਈ ਹੈਰਾਨ ਕਰਨ ਵਾਲੇ ਖੁਲਾਸੇ ਸਾਹਮਣੇ ਆਏ ਨੇ। ਇਸ ਅਨੁਸਾਰ ਰਿਪੋਰਟ ਦੇ ਵਿੱਚ ਉਡਾਣ ਭਰਨ ਤੋਂ ਬਾਅਦ ਦੋਵੇਂ ਇੰਜਣ ਅਚਾਨਕ ਬੰਦ ਹੋ ਗਏ, ਜਿਸ ਕਾਰਨ ਜਹਾਜ਼ ਨੂੰ ਬਿਜਲੀ ਨਹੀਂ ਮਿਲ ਸਕੀ ਅਤੇ ਇਹ ਹਾਦਸਾਗ੍ਰਸਤ ਹੋ ਗਿਆ। ਰਿਪੋਰਟ ਦੇ ਅਨੁਸਾਰ ਜਹਾਜ਼ ਨੇ ਸਹੀ ਢੰਗ ਦੇ ਨਾਲ ਉਡਾਣ ਭਰੀ। ਇਸ ਤੋਂ ਬਾਅਦ ਸਭ ਕੁਝ ਆਮ ਸੀ ਅਤੇ ਲੋੜੀਂਦੀ ਉਚਾਈ ਤੇ ਵੀ ਪਹੁੰਚ ਗਿਆ, ਪਰ ਫਿਰ ਦੋਵੇਂ ਇੰਜਣਾਂ ਦੇ fuel cut off switch run ਤੋਂ ਕੱਟ ਆਫ ਦੇ ਵਿੱਚ ਚਲੇ ਗਏ। ਇਸ ਦਾ ਮਤਲਬ ਇਹ ਹੈ ਕਿ ਇੰਜਣ ਨੂੰ ਈਂਧਣ ਮਿਲਣਾ ਬੰਦ ਹੋ ਗਿਆ। ਜਦੋਂ ਇੰਜਣ ਤੱਕ ਈਂਧਣ ਨਹੀਂ ਪਹੁੰਚਿਆ ਤਾਂ ਇਸ ਨੂੰ ਬਿਜਲੀ ਮਿਲਣੀ ਬੰਦ ਹੋ ਗਈ ਤੇ ਉਹ ਉਡਾਨ ਕ੍ਰੈਸ਼ ਹੋ ਗਈ। ਰਿਪੋਰਟ ਦੇ ਵਿੱਚ ਉਡਾਨ ਦੇ ਦੋ ਪਾਇਲਟਾਂ ਸੁਮਿਤ ਸਬਰਵਾਲ ਅਤੇ ਸਹਿ ਪਾਇਲਟ ਕਲਾਈਵ ਕੁੰਦਰ ਵਿਚਕਾਰ ਗੱਲਬਾਤ ਦਾ ਵੀ ਖੁਲਾਸਾ ਹੋਇਆ। ਇੰਜਣ ਕਿਉਂ ਰੁਕਿਆ, ਇਹ ਸਭ ਤੋਂ ਵੱਡਾ ਸਵਾਲ ਹੈ। ਕਾਕਪਿਟ ਰਿਕਾਰਡਿੰਗ ਨੇ ਪਾਇਲਟ ਦੀ ਗੱਲਬਾਤ ਦਾ ਖੁਲਾਸਾ ਕੀਤਾ ਹੈ। ਪਹਿਲਾ ਪਾਇਲਟ, ਤੁਸੀਂ ਸਵਿਚ ਕਿਉਂ ਬੰਦ ਕੀਤਾ? ਦੂਜਾ ਪਾਇਲਟ, ਮੈਂ ਨਹੀਂ ਕੀਤਾ। ਇਸ ਲਈ ਕਿਸੇ ਵੀ ਪਾਇਲਟ ਨੇ ਜਾਣ ਬੁੱਝ ਕੇ ਇੰਜਣ ਬੰਦ ਨਹੀਂ ਕੀਤਾ। ਰਿਪੋਰਟ ਦਰਸਾਉਂਦੀ ਹੈ ਕਿ ਤਕਨੀਕੀ ਨੁਕਸ ਹੋ ਸਕਦਾ ਹੈ, ਹਾਲਾਂਕਿ ਮਨੁੱਖੀ ਗਲਤੀ ਦੀ ਸੰਭਾਵਨਾ ਵੀ ਹੈ। ਜਹਾਜ਼ ਹਾਦਸੇ ਦੀ ਵਿਸਤ੍ਰਿਤ ਜਾਂਚ ਹਲੇ ਵੀ ਜਾਰੀ ਹੈ। ਇਸ ਸਮੇਂ ਪਤਾ ਲਗਾਇਆ ਜਾ ਰਿਹਾ ਕਿ ਦੋਵੇਂ ਇੰਜਣ ਆਪਣੇ ਆਪ ਕਿਵੇਂ ਬੰਦ ਹੋ ਗਏ। ਇੰਜਣ ਬੰਦ ਹੋਣ ਤੋਂ ਬਾਅਦ ਰੈਮ ਏਅਰ ਟਰਬਾਈਨ ਬਾਹਰ ਆਇਆ, ਜੋ ਦਰਸਾਉਂਦਾ ਕਿ ਜਹਾਜ਼ ਨੂੰ ਐਮਰਜੈਂਸੀ ਪਾਵਰ ਦੀ ਲੋੜ ਹੈ। ਇੰਜਣ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਬਹੁਤ ਦੇਰ ਹੋ ਚੁੱਕੀ ਸੀ। ਜਹਾਜ਼ ਉਚਾਈ ਪ੍ਰਾਪਤ ਨਹੀਂ ਕਰ ਸਕਿਆ ਅਤੇ ਹਵਾਈ ਅੱਡੇ ਦੀ ਕੰਧ ਪਾਰ ਕਰਨ ਤੋਂ ਪਹਿਲਾਂ ਹੀ ਹਾਦਸਾ ਗ੍ਰਸਤ ਹੋ ਗਿਆ, ਜਿਸ ਦੇ ਵਿੱਚ 260 ਲੋਕਾਂ ਦੀ ਮੌਤ ਹੋਈ ਸੀ। ਇਹ ਬਹੁਤ ਵੱਡਾ ਜਿਹੜਾ ਜਹਾਜ਼ ਦਾ ਹਾਦਸਾ ਹੋਇਆ ਸੀ। ਇਸ ਤੋਂ ਬਾਅਦ ਲਗਾਤਾਰ ਰਿਪੋਰਟ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਰਿਪੋਰਟ ਦੇ ਵਿੱਚ ਅਸਲ ਖੁਲਾਸਾ ਹੋਵੇਗਾ ਕਿ ਆਖਰ ਜਹਾਜ਼ ਹਾਦਸੇ ਦਾ ਕਿਉਂ ਸ਼ਿਕਾਰ ਹੋਇਆ। ਤਾਂ ਹੁਣ ਪਤਾ ਲੱਗਿਆ ਕਿ ਦੋਵੇਂ ਇੰਜਣ ਬੰਦ ਹੋਣ ਕਰਕੇ ਇਹ ਵੱਡਾ ਹਾਦਸਾ ਵਾਪਰਿਆ ਤੇ 260 ਲੋਕਾਂ ਦੀ ਜਿਹੜੀ ਕਿ ਜਾਨ ਚਲੀ ਗਈ ਸੀ, ਸਿਰਫ ਇੱਕ ਯਾਤਰੀ ਦੀ ਹੀ ਜਾਨ ਬਚੀ ਸੀ। Haqeeqat TV ਪੰਜਾਬੀ ਲਈ ਬਿਊਰੋ ਰਿਪੋਰਟ।